सदस्यों के मिलकर मुझ पर झूठे आरोप लगाए, तब अरेस्ट होने के पहले मैंने नैतिकता के मूल्यों का हवाला देकर इस्तीफा भी दिया और जब तक और जब तक मैं कोर्ट से निर्देश नहीं हुआ, कोई संविधान पद मैंने स्वीकार नहीं किया।
ਪਾਰਲੀਮੈਂਟ ਦਾ ਮਾਹੌਲ ਪਤਾ ਕੀ ਹੋ ਗਿਆ? ਸੀਰੀਅਸ ਤੋਂ ਵੱਧ ਨਾ ਡਰਾਮਾ, ਜਿੱਦਾਂ ਕੋਈ ਨੈਟਫਲਿਕਸ ਦੀ ਸੀਰੀਜ਼ ਹੋਵੇ, ਜਿੱਦਾਂ P M in jail, seat fail.
ਸਿਆਸਤ ਸਿਰਫ ਸੇਵਾ ਦਾ ਮਾਧਿਅਮ ਹੈ ਜਾਂ ਕੁਰਸੀ ਨਾਲ ਚਿਪਕੇ ਰਹਿਣ ਦਾ ਨਸ਼ਾ? ਇਹ ਸਵਾਲ ਅੱਜ ਕਾਫੀ ਚਰਚਾ ਦੇ ਵਿੱਚ ਹੈ, ਕਿਉਂਕਿ ਅੱਜ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪੇਸ਼ ਹੋਇਆ ਹੈ ਜਿਸ ਦੇ ਵਿੱਚ ਮੰਤਰੀ, ਮੁੱਖ ਮੰਤਰੀ ਅਤੇ ਨਾਲ ਹੀ ਪ੍ਰਧਾਨ ਮੰਤਰੀ ਜੇ ਤੀਹ ਦਿਨਾਂ ਤੱਕ ਜੇਲ੍ਹ ਦੇ ਵਿੱਚ ਰਹਿਣਗੇ ਤਾਂ ਉਹਨਾਂ ਦੀ ਕੁਰਸੀ ਚਲੀ ਜਾਏਗੀ। ਜੀ ਹਾਂ, ਹੁਣ ਕੁਰਸੀ ਨਹੀਂ ਰਹੇਗੀ ਕਿਸੇ ਦੀ ਵੀ ਮਲਕੀਅਤ ਜੇ ਇਹ ਕਾਨੂੰਨ ਪਾਸ ਹੁੰਦਾ ਹੈ ਤਾਂ। ਲੋਕ ਸਭਾ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪੇਸ਼ ਕੀਤਾ ਹੈ ਇੱਕ ਸੌ ਤੀਹਵਾਂ ਸੰਵਿਧਾਨਿਕ ਸੋਧ ਬਿੱਲ, ਜਿਸ ਵਿੱਚ ਕਿਹਾ ਗਿਆ ਹੈ ਕਿ ਜੇ ਕੋਈ ਵੀ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਕੈਬਨਿਟ ਮੰਤਰੀ ਜੇ ਕੋਈ ਵੀ ਤੀਹ ਦਿਨਾਂ ਦੇ ਲਈ ਜੇਲ੍ਹ ਵਿੱਚ ਜਾਏਗਾ ਤਾਂ ਉਸ ਦੀ ਕੁਰਸੀ ਉਹਦੇ ਹੱਥੋਂ ਚਲੀ ਜਾਏਗੀ। ਹਿਰਾਸਤ ਜਾਂ ਗ੍ਰਿਫਤਾਰੀ ਮੌਕੇ ਵੀ ਅਹੁਦਾ ਹਟਾ ਦਿੱਤਾ ਜਾਏਗਾ। ਬਾਹਰ ਆਉਣ ਤੋਂ ਬਾਅਦ ਫਿਰ ਉਸ ਨੂੰ ਦੁਬਾਰਾ ਨਿਯੁਕਤ ਕੀਤਾ ਜਾ ਸਕਦਾ ਹੈ। ਮਤਲਬ ਹੁਣ ਕੁਰਸੀ ਸਦਾ ਲਈ ਨਹੀਂ ਰਹੇਗੀ, ਬਲਕਿ ਲੌਕਅਪ ਦਾ ਟਾਈਮਰ ਹੀ ਉਸ ਦਾ ਭਵਿੱਖ ਤੈਅ ਕਰੇਗਾ। ਇਸ ਨੂੰ ਲੈ ਕੇ ਅਸੀਂ ਆਪਣੇ ਕਈ ਐਕਸਪਰਟਸ ਦੇ ਨਾਲ ਗੱਲ ਕੀਤੀ ਹੈ, ਨਾਲ ਹੀ ਆਮ ਲੋਕਾਂ ਦੇ ਓਪੀਨੀਅਨ ਜਾਣਨ ਦੀ ਵੀ ਕੋਸ਼ਿਸ਼ ਕੀਤੀ ਹੈ। ਤੁਸੀਂ ਦੇਖੋ ਉਹਨਾਂ ਦਾ ਕੀ ਕਹਿਣਾ ਹੈ।
ਵਿੱਚ ਅਮਿਤ ਸ਼ਾਹ ਨੇ ਤਿੰਨ ਬਿੱਲ ਇੰਟਰੋਡਿਊਸ ਕੀਤੇ ਨੇ ਪਾਰਲੀਮੈਂਟ ਵਿੱਚ। ਚਲੋ ਠੀਕ ਹੈ, ਪਰ ਅੱਜ ਕੱਲ੍ਹ ਪਾਰਲੀਮੈਂਟ ਦਾ ਮਾਹੌਲ ਪਤਾ ਕੀ ਹੋ ਗਿਆ? ਸੀਰੀਅਸ ਤੋਂ ਵੱਧ ਨਾ ਡਰਾਮਾ, ਜਿੱਦਾਂ ਕੋਈ ਨੈਟਫਲਿਕਸ ਦੀ ਸੀਰੀਜ਼ ਹੋਵੇ, ਜਿੱਦਾਂ P M in jail, seat fail. ਚਲੋ ਠੀਕ ਹੈ, ਇਹ ਬਿੱਲ ਪਾਸ ਵੀ ਹੋ ਜਾਵੇ, ਪਰ ਅਗਲੀ ਵਾਰ ਵਿਧਾਨ ਸਭਾ ਵਿੱਚ ਇਲੈਕਸ਼ਨਸ ਕੌਣ ਲੜੇਗਾ? ਕਿਉਂਕਿ ਸਾਰੇ ਤੇ ਜੇਲ੍ਹ ਜਾ ਰਹੇ ਨੇ।
आज भ्रष्टाचार के खिलाफ लोकसभा में गृह मंत्री द्वारा एक बिल पेश किया गया है, जिसके मुताबिक कि अगर कोई भी मंत्री, प्रधानमंत्री या मुख्यमंत्री तीस दिन तक जेल में रहता है या भ्रष्टाचार के किसी आरोप में वो लिप्त पाया जाता है, उस केस में उसको वो सीट छोड़नी होगी। मुझे लगता है कि इस तरह के जो बिल है या इस तरह के जो प्रावधान है, ये कई साल पहले ही आ जाने थे, चाहिए थे, लेकिन किसी भी सरकार ने इस तरह की कोशिश नहीं की। ये वाकई एक बड़ा सार्थक प्रयास होगा अगर इस तरह का बिल पास हो जाता है। इसे एक तो सरकार के प्रति जवाबदेही जो जनता की है वो बढ़ेगी और जनता का लोकतंत्र में भी विश्वास बढ़ेगा और अपनी सरकारों पे विश्वास बढ़ेगा और मंत्री और मुख्यमंत्री या अन्य सीटों पे बैठे हुए लोग भी थोड़े चौकन्ने हो जाएंगे कि भ्रष्टाचार के साथ उनकी गाड़ी अब नहीं चल पाएगी, जनता जवाब मांगेगी और इस तरह के बिल, इस तरह के कानून जो है वो लोकतंत्र का रक्षक बन सकते हैं।
ਹੁਣ ਸੋਚੋ, ਜੇ ਇਹ ਬਿੱਲ ਪਹਿਲਾਂ ਪਾਸ ਹੋਇਆ ਹੁੰਦਾ ਤਾਂ ਕਿੰਨੀਆਂ ਕੁਰਸੀਆਂ ਖਾਲੀ ਹੋ ਜਾਂਦੀਆਂ। ਲੱਗਦਾ ਹੈ ਵਿਧਾਨ ਸਭਾ ਦੇ ਹਾਲ ਦੇ ਵਿੱਚ ਖਾਲੀ ਕੁਰਸੀਆਂ ਹੀ ਨਜ਼ਰ ਆਉਂਦੀਆਂ ਤੇ ਜਦੋਂ ਸੈਸ਼ਨ ਚੱਲਦਾ ਤੇ ਸਿਰਫ ਸਪੀਕਰ ਤੇ ਉਹਨਾਂ ਦਾ ਮਾਈਕ ਹੀ ਉਹਨਾਂ ਨਾਲ ਹੁੰਦਾ। ਸਿਆਸਤਦਾਨਾਂ ਲਈ ਇਹ ਬਿੱਲ ਡਰਾਉਣਾ ਸੁਪਨਾ ਵੀ ਹੋ ਸਕਦਾ ਹੈ, ਪਰ ਜਨਤਾ ਦੇ ਲਈ ਇੱਕ ਕੌਮੀ ਤਿਉਹਾਰ ਵਾਂਗ ਮਹਿਸੂਸ ਹੋ ਰਿਹਾ ਹੈ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਇਹ ਕਾਨੂੰਨ ਸਿਰਫ ਪੇਸ਼ ਕੀਤਾ ਜਾਏਗਾ ਜਾਂ ਸੱਚਮੁੱਚ ਲਾਗੂ ਹੋਏਗਾ? ਸਰਕਾਰ ਦੇ ਮਨ ਵਿੱਚ ਕੀ ਹੈ? ਕਿਉਂਕਿ ਸਿਆਸਤਦਾਨਾਂ ਦੀ ਏਕਤਾ ਤਾਂ ਅਸੀਂ ਜਾਣਦੇ ਹਾਂ, ਜਦੋਂ ਤੱਕ ਕੁਰਸੀ ਦਾ ਮਾਮਲਾ ਆਵੇ, ਵਿਰੋਧੀ ਤੇ ਹਕੂਮਤ ਦੋਵੇਂ ਇਕੱਠੇ ਹੋ ਜਾਂਦੇ ਹਨ। ਸੋਸ਼ਲ ਮੀਡੀਆ ਤੇ ਇਸ ਬਿੱਲ ਨੂੰ ਲੈ ਕੇ ਕਾਫੀ ਵੱਡੀ ਗੂੰਜ ਸੁਣਾਈ ਦੇ ਰਹੀ ਹੈ, ਜਿਸ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਜੇ ਇਹ ਬਿੱਲ ਲਾਗੂ ਹੋ ਗਿਆ ਤਾਂ ਅਗਲਾ ਇਲੈਕਸ਼ਨ ਜੇਲ੍ਹ ਵਾਸਤੇ ਹੀ ਹੋਏਗਾ। ਹੁਣ ਲੌਕਅਪ ਬਣਨਗੇ ਨਵੇਂ ਵਿਧਾਨ ਸਭਾ ਦੇ ਹਾਲ। ਭਾਰਤ ਦੇ ਵਿੱਚ ਹੋ ਸਕਦਾ ਹੈ ਕਿ ਕਰਪਸ਼ਨ ਘਟ ਜਾਏ, ਪਰ ਇਸ ਦੇ ਨਾਲ ਇੱਕ ਚੀਜ਼ ਹੋਰ ਹੋਏਗੀ, ਕਾਫੀ ਕੁਰਸੀਆਂ ਵੀ ਘਟ ਜਾਣਗੀਆਂ। ਬਿੱਲ ਪੇਸ਼ ਹੋ ਗਿਆ ਹੈ, ਹੰਗਾਮਾ ਵੀ ਹੋਏਗਾ, ਚਰਚਾ ਵੀ ਹੋਏਗੀ, ਪਰ ਜਨਤਾ ਦੀਆਂ ਅੱਖਾਂ ਇੱਕੋ ਗੱਲ ਤੇ ਟਿਕੀਆਂ ਨੇ ਕਿ ਇਹ ਕਾਨੂੰਨ ਸਿਰਫ ਕਾਗਜ਼ਾਂ ਤੱਕ ਹੀ ਰਹੇਗਾ ਜਾਂ ਸਿਆਸਤ ਦੇ ਖੇਡ 'ਚ ਸੱਚਮੁੱਚ ਨਿਯਮਾਂ ਦੀ ਇੱਕ ਨਵੀਂ ਇਤਿਹਾਸਿਕ ਇਨਿੰਗ ਸ਼ੁਰੂ ਹੋਏਗੀ। ਜਨਤਾ ਉਮੀਦ ਕਰ ਰਹੀ ਹੈ ਕਿ ਕਾਨੂੰਨ ਸਿਰਫ ਗਰੀਬਾਂ ਲਈ ਹੀ ਨਹੀਂ, ਸਗੋਂ ਜੋ ਹਕੂਮਤ ਦੇ ਵਿੱਚ ਬੈਠੇ ਨੇ ਉਹਨਾਂ ਲਈ ਵੀ ਇੱਕੋ ਜਿਹਾ ਹੋਏਗਾ। ਦੇਖਿਆ ਜਾਏ ਤਾਂ ਕੁਰਸੀ ਹੁਣ ਸਿਰਫ ਪਾਵਰ ਦੀ ਹੀ ਨਹੀਂ, ਇਮਾਨਦਾਰੀ ਦੀ ਵੀ ਪਰਖ ਬਣੇਗੀ। ਇੱਕ ਸੌ ਤੀਹਵਾਂ ਸੋਧ ਬਿੱਲ ਇਹ ਜ਼ਰੂਰੀ, ਕਾਫੀ ਜਾਂ ਖਤਰਨਾਕ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, because public hopes for accountability. Amit Shah calls it structural reform. Mamta calls it death knell for democracy. Tharoor and some youth find it reasonable. The public calls it both reality check and political satire. ਅਸੀਂ ਦੇਖਾਂਗੇ ਕਿ ਇਹ ਬਿੱਲ ਕੁਰਸੀਆਂ ਬਚਾਏਗਾ ਜਾਂ ਸਿਆਸਤ ਨੂੰ ਇੱਕ ਨਵਾਂ ਆਧਾਰ ਦੇਵੇਗਾ। ਹੋਰ ਜ਼ਿਆਦਾ ਅਪਡੇਟ ਦੇ ਲਈ ਜੁੜੇ ਰਹੋ Punjab ਨਾਓ ਟੀਵੀ ਦੇ ਨਾਲ।